ਕਹਾਣੀ ਨੀਤ। ਗੁਰਦੇਵ ਸਿੰਘ ਦੀ ਕੁੜੀ ਜਵਾਨ ਸੀ। ਵਿਆਹ ਕਰਨ ਲਈ ਉਹ ਚੰਗੇ ਖ਼ਾਨਦਾਨੀ ਲੜਕੇ ਦੀ ਭਾਲ ਵਿੱਚ ਸੀ। ਇੱਕ ਦਿਨ ਗੁਰਦੇਵ ਸਿੰਘ ਦੇ ਦੋਸਤ ਪਾਲ ਸਿੰਘ ਦੀ ਭੈਣ ਨੇ ਆਪਣੇ ਪਿੰਡ ਇੱਕ ਲੜਕੇ ਦੀ ਦੱਸ ਪਾਈ। ਗੁਰਦੇਵ ਸਿੰਘ ਪਾਲ ਸਿੰਘ ਨੂੰ ਨਾਲ ਲੈ ਕੇ ਮੁੰਡਾ ਦੇਖਣ ਚਲਾ ਗਿਆ। 2 ਕਨਾਲਾਂ 'ਚ ਮੁੰਡੇ ਦਾ ਕੋਠੀ ਟਾਈਪ ਘਰ, ਟਰੈਕਟਰ, ਟਰਾਲੀ, ਗੱਡੀ, ਗੱਲ ਕੀ ਸਰਾਂ, ਸਾਰਾ ਸਮਾਨ ਤੇ 15 ਏਕੜ ਜ਼ਮੀਨ, ਸਾਰਾ ਕੁਝ ਦੇਖ ਕੇ ਗੁਰਦੇਵ ਸਿੰਘ ਨੂੰ ਸਭ ਠੀਕ ਲੱਗਾ। ਕੁਝ ਕਹਿਣ ਤੋਂ ਪਹਿਲਾਂ ਗੁਰਦੇਵ ਸਿੰਘ ਪਾਲ ਸਿੰਘ ਦੀ ਭੈਣ ਦੇ ਘਰ ਚਲਾ ਗਿਆ। ਉਹਨਾਂ ਦੇ ਘਰ ਜਾ ਕੇ ਭੈਣ ਨੂੰ ਕਹਿਣ ਲੱਗਾ, "ਭੈਣ ਜੀ, ਘਰ-ਬਾਰ ਤਾਂ ਠੀਕ ਐ, ਮੁੰਡਾ ਵੀ ਠੀਕ ਐ। ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ ਕਿ ਉਹਨਾਂ ਦੇ ਘਰ 2 ਰੁਪਏ ਕਿੱਲੋ ਵਾਲੀ ਕਣਕ ਦੇ 4-5 ਗੱਟੇ ਕਿੱਥੋਂ ਆਏ, ਜੋ ਬਰਾਂਡੇ ਵਿੱਚ ਪਏ ਸੀ?" ਇਹ ਸੁਣ ਕੇ ਭੈਣ ਕਹਿਣ ਲੱਗੀ, "ਵੀਰ ਜੀ, ਇਹਨਾਂ ਦੀ ਸਰਪੰਚ ਨਾਲ ਲੋਟ ਏ। ਆਟੇ ਦਾਲ ਵਾਲਾ ਨੀਲਾ ਕਾਰਡ ਵੀ ਬਣਾਈ ਬੈਠੇ ਆ। ਹੋਰ ਤਾਂ ਹੋਰ, ਇਹ ਮਸਾਂ 50 ਸਾਲ ਦੇ ਹੋਣਗੇ, ਦੋਨੇ ਪੈਨਸ਼ਨ ਵੀ ਲਵਾਈ ਬੈਠੇ ਆ। ਨਾਲੇ ਘਰੀਂ ਫ੍ਰੀ ਵਾਲਾ ਮੀਟਰ ਲਵਾਈ ਬੈਠੇ ਆ। ਬੜੀ ਪਹੁੰਚ ਐ ਇਹਨਾਂ ਦੀ।" ਇਹ ਸੁਣ ਕੇ ਗੁਰਦੇਵ ਸਿੰਘ ਚੁੱਪਚਾਪ ਘਰ ਨੂੰ ਚੱਲ ਪਿਆ। ਪਿੱਛੋਂ ਭੈਣ ਨੇ ਆਵਾਜ਼ ਮਾਰੀ ਤੇ ਕਹਿਣ ਲੱਗੀ, "ਵੀਰ, ਕੁੜੀ ਕਦੋਂ ਦਿਖਾਉਣੀ ਆ?" ਗੁਰਦੇਵ ਸਿੰਘ ਕਹਿਣ ਲੱਗਾ, "ਭੈਣ, ਮੇਰਾ ਜਵਾਬ ਐ। ਉਂਜ ਗਰੀਬੀ ਤਾਂ ਬੰਦਾ ਮਿਹਨਤ ਕਰਕੇ ਕੱਢ ਸਕਦਾ, ਪਰ ਨੀਤ ਦੀ ਗਰੀਬੀ ਨਹੀਂ ਨਿਕਲਦੀ ਹੁੰਦੀ।" ਧੰਨਵਾਦ।